ਤਰੀਕ ਹੋ ਚੁੱਕੀ ਸੀ। ਬੜਾ ਆਨੰਦ ਆ ਰਿਹਾ ਸੀ, ਜਿਹੜੀ ਜੋਤ ਸਾਹਿਬ ਕਰਨਾ ਹੈ, ਬੜਾ ਹੀ ਆਨੰਦ ਵਰਤ ਰਿਹਾ ਸੀ ਵਾਕਈ। ਉਸ ਪ੍ਰਕਾਰ ਕੀਰਤਨ ਦੁਆਰਾ ਨਿਹਾਲ ਕੀਤਾ, ਬੜੇ ਅੰਮ੍ਰਿਤ ਦੀ ਵਰਖਾ ਹੋ ਰਹੀ ਸੀ। ਹੁਣ ਜਿੰਨਾ ਕੁ ਸਮਾਂ ਆਪਾਂ ਅੰਦਰ ਬਹਿਣਾ ਤੇ ਓਨਾ ਸਾਡੀ, ਅਸੀਂ ਤਕਰੀਬਨ ਜਦੋਂ ਵੀ ਇਤਿਹਾਸ ਦੇ ਵੜ ਇਤਿਹਾਸ 'ਚ ਹੀ ਰਹੀਦਾ, ਤਕਰੀਬਨ ਖੱਬੇ ਸੱਜੇ ਪਾਸੇ ਜਾਣ ਦੀ ਸਾਨੂੰ ਬਹੁਤੀ ਆਦਤ ਹੈ, ਕਿਉਂਕਿ ਆਪਾਂ ਕੋਲ ਮਟੀਰੀਅਲ ਹੀ ਬਹੁਤ ਜ਼ਿਆਦਾ। ਜੇ ਇੰਨੇ ਸਮੇਂ ਦੇ ਵਿੱਚ ਜੇ ਕਲਗੀਧਰ ਪਾਤਸ਼ਾਹ ਨਾ ਆਉਂਦੇ, ਆਪਾਂ ਬਹਿ ਸਕਦੇ ਸੀ ਤਾਂ? ਥੋੜ੍ਹਾ ਜਿਹਾ ਅੰਦਾਜ਼ਾ ਲਾਈਏ ਆਪਣੇ ਮਨਾਂ ਵਿੱਚ। ਅੱਜ ਇੱਥੋਂ ਦਾ ਤਾਂ ਮੈਨੂੰ ਸ਼ਹਿਰਾਂ ਦਾ ਤਕਰੀਬਨ ਵੇਖਿਆ ਵੀ ਇੱਥੇ ਵੀ ਬੱਚੇ ਇੱਧਰ ਆਉਂਦੇ ਆ, ਤਕਰੀਬਨ ਪਿੰਡਾਂ ਵਿੱਚ ਬਹੁਤ ਥਾਵਾਂ ਦੇ ਉੱਤੇ ਮਾਹੌਲ ਬਦਲ ਚੁੱਕਾ। ਬੱਚੇ ਗੇਮਾਂ ਤੇ ਖੇਡੀ ਜਾਣਗੇ, ਪਰ ਗੁਰੂ ਘਰ ਦੇ ਵਿੱਚ ਹਾਜ਼ਰੀ ਨਹੀਂ ਭਰਨੀ ਕਿਤੇ ਵੀ, ਟੁੱਟਦੇ ਜਾਂਦੇ ਅਸੀਂ। ਪਰ ਜੇ ਆਪਾਂ ਇਹ ਗੱਲ ਯਾਦ ਕਰੀਏ ਵੀ ਇੱਥੇ ਮੰਤਰ ਇਹ ਵੀ ਨਜ਼ਰ ਨਹੀਂ ਸੀ ਆਉਣੇ, ਇੱਥੇ ਜੇ ਕਿਰਪਾਨਾਂ ਵਾਲੇ ਨਹੀਂ ਸੀ ਦਿਸਣੇ, ਇੱਥੇ ਤਿਲਕ ਜੰਝੂ ਵਾਲੇ ਵੀ ਨਜ਼ਰ ਨਹੀਂ। ਤੇ ਤਾਂ ਹੀ ਕਲਗੀਧਰ ਪਾਤਸ਼ਾਹ ਨੂੰ ਦੁਖੀਆਂ ਦੀਆਂ ਅਰਦਾਸਾਂ ਸੁਣ ਕੇ ਆਉਣਾ ਪਿਆ ਸੀ ਇਸ ਧਰਤੀ ਦੇ ਉੱਤੇ ਜ਼ਾਲਮ ਨੂੰ ਸੋਧਣ ਵਾਸਤੇ, ਜ਼ੁਲਮ ਦਾ ਨਾਸ਼ ਕਰਨ ਵਾਸਤੇ। ਆਦਰੀ ਨਾ ਕੁਰਬਾਨ ਹੁੰਦਾ, ਬਲੀ ਚਾੜ ਕੇ ਚਾਰ ਸਪੁੱਤਰਾਂ ਦੀ ਜੇਕਰ ਖੁੱਚ ਨਾ ਸੋਢੀ ਸੁਲਤਾਨ ਹੁੰਦਾ, ਲਾਲ ਕਿਲੇ ਤੇ ਧੂਹ ਦਾ ਚੰਦ ਤਾਰਾ ਸਾਰਾ ਭਾਰਤ ਪਾਕਿਸਤਾਨ ਹੁੰਦਾ। ਥਾਂ ਜਦੋਂ ਜਦੋਂ ਵੀ ਦੁਨੀਆ ਦੇ ਉੱਤੇ ਜ਼ੁਲਮ ਹੋਇਆ ਤੇ ਜ਼ੁਲਮ ਨੂੰ ਮਿਟਾਉਣ ਵਾਲਾ ਵੀ ਨਾਲ ਹੀ ਪੈਦਾ ਹੋਇਆ ਇਸ ਧਰਤੀ ਦੇ ਉੱਤੇ। ਇੱਥੇ ਜੇ ਪਿਛੋਕੜ ਨੂੰ ਧਿਆਨ ਮਾਰੀਏ ਤੇ ਇਸ ਧਰਤੀ ਦੇ ਉੱਤੇ ਫਰੌਨ ਆਇਆ ਸੀ, ਜ਼ੁਲਮ ਕੀਤਾ, ਜ਼ੁਲਮ ਦਾ ਨਾਸ਼ ਕਰਨ ਵਾਸਤੇ ਹਜ਼ਰਤ ਮੂਸਾ ਜੀ ਆਏ। ਨਮਰੂਦ ਨੇ ਜ਼ੁਲਮ ਕੀਤਾ ਸੀ ਉਸ ਸਮੇਂ ਤੇ ਹਜ਼ਰਤ ਇਬਰਾਹਿਮ ਜੀ ਆਏ। ਇੱਥੇ ਅਰਬ ਨੇ ਜ਼ੁਲਮ ਕੀਤਾ ਤੇ ਹਰ ਉਹਨੇ ਜ਼ੁਲਮ ਦੀ ਹਨੇਰ ਜੰਝੂ ਲਹਿਣੇ, ਜਬਰੀ ਮੁਸਲਮਾਨ ਜਿਹੜਾ ਸੀ ਉਹ ਬਣਾਇਆ ਜਾ ਰਿਹਾ ਸੀ। ਦੁਖੀ ਜਨਤਾ ਨੇ ਉਸ ਸਮੇਂ ਨਿਰੰਕਾਰ ਦੇ ਉਸ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸਾਂ, ਬੇਨਤੀਆਂ, ਅਰਜ਼ੋਈਆਂ ਕੀਤੀਆਂ ਕਿ ਮਾਲਕਾ, ਹੁਣ ਤੇ ਜ਼ੁਲਮ ਇੱਥੋਂ ਤੱਕ ਵੱਧ ਗਿਆ ਵੀ ਤੇਰੀ ਮਾਲਾ ਨੂੰ ਵੀ ਖਤਰਾ ਪੈਦਾ ਹੋ ਗਿਆ। ਇਸ ਮਾਲਾ ਦੀ ਰਾਖੀ ਵਾਸਤੇ ਇਹੋ ਜਿਹੀ ਰੂਹ ਦੇ ਨਾਲ ਨਾਲ ਹੱਥ ਵਿੱਚ ਤੇਗ ਵੀ ਜ਼ਰੂਰੀ ਆ। ਇਹੋ ਜਿਹੀ ਰੂਹ ਭੇਜ ਕੋਈ ਸਾਡਾ ਉਧਾਰ ਕਰ ਸਕੇ, ਜ਼ੁਲਮ ਦਾ ਨਾਸ਼ ਕਰ ਸਕੇ, ਜ਼ਾਲਮ ਨੂੰ ਸੋਧਾ ਲੱਗ ਸਕੇ, ਨਹੀਂ ਤੇ ਇਹ ਜ਼ਾਲਮ ਨਹੀਂ ਬਾਜ਼ ਆਉਂਦੇ ਕਿਸੇ।
ਅਕਾਲ ਪੁਰਖ ਨੇ ਆਖਿਆ। ਅਕਾਲ ਪੁਰਖ ਨੇ ਆਖਿਆ, ਓ ਪੁਰਖ ਦਮਨ ਨੂੰ ਆਖ ਬਹੁਤ ਕਠਿਨ ਤਪੱਸਿਆ, ਬਹੁਤ ਕਠਿਨ ਤਪੱਸਿਆ ਤਾਈਓਂ ਲਈ ਹੈ ਮੰਜ਼ਲ ਪਾ, ਤੈਨੂੰ ਮਾਤ ਲੋਕ ਤੇ ਭੇਜਣਾ, ਤੈਨੂੰ ਮਾਤ ਲੋਕ ਤੇ ਭੇਜਣਾ। ਭੇਜਣਾ। ਭੇਜਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ, ਜਿਹੜਾ ਕਿ ਅੱਜ ਨਕੋਦਰ ਦੇ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ। ਭਾਈ ਸਾਹਿਬ ਸਾਡੇ ਨਾਲ ਨੇ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਰਹਿਮਤ ਸਦਕਾ ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਅੱਜ ਪ੍ਰਕਾਸ਼ ਪੁਰਬ ਜਿਹੜਾ ਸਰਬੱਤ ਗੁਰੂ ਕੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਮਨਾਇਆ ਜਾ ਰਿਹਾ ਹੈ। ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੀਆਂ ਸਮੁੱਚੀਆਂ ਹੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਅੰਮ੍ਰਿਤ ਵੇਲੇ ਤੋਂ ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਸਨ। ਉਪਰੰਤ ਬੀਬੀਆਂ ਦੇ ਜਥੇ ਵੱਲੋਂ ਕੀਰਤਨ ਦੀ ਹਾਜ਼ਰੀ ਭਰੀ ਗਈ। ਹਜ਼ੂਰੀ ਰਾਗੀ ਜਥਾ ਭਾਈ ਸਾਹਿਬ ਭਾਈ ਗੁਰਭਾਗ ਸਿੰਘ ਜੀ ਹੋਣਾਂ ਕੀਰਤਨ ਦੀਆਂ ਹਾਜ਼ਰੀਆਂ ਭਰੀਆਂ ਨੇ। ਹੁਣ ਦੀਵਾਨ ਚੱਲ ਰਹੇ ਹਨ। ਭਾਈ ਸਾਹਿਬ ਭਾਈ ਮੰਗਲ ਸਿੰਘ ਜੀ ਢਾਡੀ ਜਥੇ ਵੱਲੋਂ ਢਾਡੀ ਵਾਰਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਜਾ ਰਿਹਾ ਹੈ। ਸਮੁੱਚੀਆਂ ਹੀ ਨਕੋਦਰ ਦੀਆਂ ਸੰਗਤਾਂ ਵੱਲੋਂ ਬੜੀ ਭਾਵਨਾ ਨਾਲ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਨੂੰ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੇ ਬੜੀ ਭਾਵਨਾ ਨਾਲ ਸੇਵਾਵਾਂ ਕੀਤੀਆਂ ਨੇ। ਅਸੀਂ ਤਹਿ ਦਿਲੋਂ ਸੰਗਤਾਂ ਦੇ ਰਿਣੀ ਹੈ। ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਸੰਗਤਾਂ ਇਸੇ ਤਰ੍ਹਾਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਨੂੰ ਇਸੇ ਤਰ੍ਹਾਂ ਸਹਿਯੋਗ ਦਿੰਦੀਆਂ ਰਹਿਣਗੀਆਂ। ਸਮੁੱਚੀਆਂ ਸੰਗਤਾਂ ਨੂੰ ਫਿਰ ਤੋਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਾਰੀ ਸੰਗਤ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸਾਹਿਬ ਵਿਖੇ ਭਵ ਲਇਓ। ਅੱਜ ਸਾਹਿਬ ਕਮਾਲ ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਦਿਵਸ ਮਨਾ ਰਹੇ ਹਾਂ। ਸਾਰੀ ਸੰਗਤਾਂ ਨੂੰ ਦਾਸ ਵੱਲੋਂ ਲੱਖ ਲੱਖ ਵਧਾਈ ਹੋਵੇ ਜੀ, ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਕੋਦਰ ਦੇ ਸਿੰਘ ਸਭਾ ਗੁਰਦੁਆਰੇ ਦੇ ਵਿੱਚ ਖੜੇ ਆ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਜਿਹੜੀ ਸੰਗਤ ਹੈਗੀ ਆ, ਚਾਹੇ ਬੀਬੀਆਂ ਦੀ ਗੱਲ ਕਰੀਏ, ਚਾਹੇ ਬੱਚਿਆਂ ਦੀ ਗੱਲ ਕਰੀਏ, ਛੋਟੇ ਛੋਟੇ ਬੱਚੇ ਵੀ ਜਿਹੜੇ ਹੈਗੇ ਆ, ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋ ਰਹੇ ਨੇ। ਤੇ ਜਿਹੜਾ ਇੱਥੇ ਜਿਹੜਾ ਲੰਗਰ ਦਾ ਵੀ ਪ੍ਰਬੰਧ ਖਾਸ ਕਰਕੇ ਕੀਤਾ ਗਿਆ ਹੈਗਾ ਤੇ ਹੋਰ ਵੀ ਜਿਹੜੀ ਸੰਗਤ ਹੈਗੀ ਆ, ਲਗਾਤਾਰ ਇੱਥੇ ਜਿਹੜੀ ਨਤਮਸਤਕ ਹੋ ਰਹੀ, ਕਿਉਂਕਿ ਅੱਜ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਨਕੋਦਰ ਦੇ ਵਿੱਚ ਮਨਾਇਆ ਜਾ ਰਿਹਾ। ਸਾਡੇ ਨਾਲ ਹੋਰ ਵੀ ਵੀਰ ਨੇ, ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੰਤ ਸਿੰਘ, ਮੈਂਬਰ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨਕੋਦਰ ਨਿਵਾਸੀ ਸਮੂਹ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਹਨ, ਜਿਸ ਵਿੱਚ ਪ੍ਰਭਾਤ ਫੇਰੀਆਂ, ਨਗਰ ਕੀਰਤਨ ਅਤੇ ਹੋਰ ਸਮਾਗਮਾਂ ਵਿੱਚ ਸੰਗਤਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਸੋ ਸਾਰੀਆਂ ਦਾ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਸ ਟਾਈਮ ਜਿਹੜਾ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਢਾਡੀ ਵਾਰਾਂ ਕੀਰਤਨ ਦਰਬਾਰ ਚੱਲ ਰਿਹਾ ਹੈ, ਜਿਸ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਹਨ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਸਵੇਰ ਤੋਂ ਹੀ ਚਾਹ ਪਕੌੜਿਆਂ ਦਾ ਲੰਗਰ ਜਿਹੜਾ ਉਹ ਚੱਲ ਰਿਹਾ ਹੈ ਅਤੇ ਹੁਣ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਜਾਏਗਾ। ਸੋ ਦੇਸ਼ ਵਿਦੇਸ਼ ਵਿੱਚ ਰਹਿੰਦੀਆਂ ਸੰਗਤਾਂ, ਨਕੋਦਰ ਨਿਵਾਸੀ ਸੰਗਤਾਂ, ਸਮੂਹ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ ਅਤੇ ਸੱਚਾ ਪਾਤਸ਼ਾਹ ਅੱਗੇ ਇਹੋ ਬੇਨਤੀ ਕਰਦੇ ਹਾਂ ਕਿ ਸਾਰਿਆਂ ਨੂੰ ਚੜ੍ਹਦੀ ਕਲਾ, ਤੰਦਰੁਸਤੀਆਂ, ਨਾਮ ਦੀਆਂ ਦਾਤਾਂ, ਸਿਮਰਨ ਦੀਆਂ ਦਾਤਾਂ ਬਖਸ਼ਣ ਅਤੇ ਸਮੂਹ ਸੰਗਤਾਂ ਨੇ ਜਿਨ੍ਹਾਂ ਨੇ ਸਾਰੇ ਸਮਾਗਮਾਂ ਵਿੱਚ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਕੋਦਰ ਦੇ ਵਿੱਚ ਜਿਹੜਾ ਹੈਗਾ ਅੱਜ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਸਿੰਘ ਸਭਾ ਗੁਰਦੁਆਰੇ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ। ਅਲੱਗ-ਅਲੱਗ ਰਾਗੀ ਢਾਡੀ ਜੱਥਿਆਂ ਵੱਲੋਂ ਜਿਹੜੀਆਂ ਹੈਗੀਆਂ ਹਾਜ਼ਰੀਆਂ ਲਗਾਈਆਂ ਜਾ ਰਹੀਆਂ ਨੇ। ਚਾਹੇ ਗੱਲ ਕਰੀਏ ਸੰਗਤਾਂ ਦੀ ਤਾਂ ਸੰਗਤਾਂ ਦਾ ਵੀ ਜਿਹੜਾ ਹੈਗਾ ਇੱਥੇ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈਗਾ ਤੇ ਜਿਹੜਾ ਲੰਗਰ ਹੈਗਾ, ਲੰਗਰ ਦਾ ਵੀ ਖਾਸ ਕਰਕੇ ਪ੍ਰਬੰਧ ਕੀਤਾ ਗਿਆ। ਕੈਮਰਾ ਪਰਸਨ ਦੇ ਨਾਲ ਮੰਗੇ ਦੇ ਨਾਲ ਪੁਨੀਤ ਅਰੋੜਾ, ਨਕੋਦਰ।